ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਸ਼ਬਦ ਸਾਂਝਾ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਸਾਧੂ ਸੰਤਾਂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਅਤੇ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਿਨ੍ਹਾਂ ਨੂੰ ਨੌਕਰੀ ਦੀ ਪ੍ਰਾਪਤੀ ਨਹੀਂ ਹੋ ਰਹੀ, ਉਹ ਇਸ ਸ਼ਬਦ ਨੂੰ ਧਿਆਨ ਦੇ ਨਾਲ ਅੰਤ ਤੱਕ ਜ਼ਰੂਰ ਸੁਣਨਾ ਜੀ। ਸਾਧ ਸੰਗਤ ਜੀ, ਇਸ ਸ਼ਬਦ ਨੂੰ ਤੁਸੀਂ ਰੋਜ਼ ਗਿਆਰਾਂ ਵਾਰ ਇੱਕੀ ਦਿਨ ਕਰਨਾ ਹੈ। ਸਾਧ ਸੰਗਤ ਜੀ, ਤੁਹਾਨੂੰ ਨੌਕਰੀ ਦੀ ਪ੍ਰਾਪਤੀ ਹੋ ਜਾਵੇਗੀ। ਸਾਧ ਸੰਗਤ ਜੀ, ਤੁਸੀਂ ਇੱਕ ਵਾਰ ਵਾਹਿਗੁਰੂ ਤੇ ਭਰੋਸਾ ਕਰਕੇ ਦੇਖੋ ਤੇ ਵਾਹਿਗੁਰੂ ਜੀ ਤੁਹਾਡੀ ਝੋਲੀ ਵਿੱਚ ਖੁਸ਼ੀਆਂ ਪਾ ਦੇਣਗੇ। ਸਾਧ ਸੰਗਤ ਜੀ, ਇਸ ਜਿਸ ਲੋਕ ਬਹੁਤ ਜ਼ਿਆਦਾ ਨੌਕਰੀ ਟਰਾਈ ਕਰਦੇ ਨੇ ਪਰ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ। ਸਾਧ ਸੰਗਤ ਜੀ, ਉਹਨਾਂ ਨੇ ਬਹੁਤ ਹੱਥ ਪੈਰ ਮਾਰੇ ਤਾਂ ਵੀ ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ। ਉਹਨਾਂ ਦੇ ਅਪਲਾਈ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਨੌਕਰੀ ਦੀ ਪ੍ਰਾਪਤੀ ਨਹੀਂ ਹੋ ਰਹੀ। ਤਾਂ ਸਾਧ ਸੰਗਤ ਜੀ, ਕਿਸੇ ਵੇਲੇ ਕਿਸਮਤ ਦੇ ਵਿੱਚ ਨੌਕਰੀ ਨਹੀਂ ਹੁੰਦੀ, ਪਰ ਸਾਧ ਸੰਗਤ ਜੀ, ਇਸ ਸ਼ਬਦ ਨੂੰ ਜਪਣ ਦੇ ਨਾਲ ਤੁਹਾਡੀ ਕਿਸਮਤ 'ਚ ਜੋ ਨਹੀਂ ਵੀ ਲਿਖਿਆ, ਉਹ ਵੀ ਵਾਹਿਗੁਰੂ ਜੀ ਤੁਹਾਡੀ ਝੋਲੀ ਵਿੱਚ ਪਾ ਦੇਣਗੇ। ਆਓ ਹੁਣ ਆਪਾਂ ਇਸ ਸ਼ਬਦ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਮ ਰੇਖ ਮਾਇਆ ਹਰੀ, ਤੂੰ ਹੀ ਸਭਨ ਕੀ ਸਾਰ। ਜਬ ਤੁਮਰੀ ਕਿਰਪਾ ਪਈ, ਜਾਗਤ ਭਾਗ ਲਲਾਰ। ਸਤ ਸਤ ਅਨੁਭਉ ਸਦਾ, ਕਹਿ ਲਗ ਕਰੋ ਬਖਾਨ।
ਸ਼੍ਰੀ ਮਾਇਆ ਜਗਤਾਰਨੀ ਰਾਖੋ ਲਾਜ ਨਿਦਾਨ। ਲక్ష్ਮੀ ਕੋ ਬਪਤਾਰ ਹਾਰ ਮਾਇਆ ਕਰ ਪ੍ਰਕਾਸ਼। ਹਰਨ ਪਰਨ ਸਭ ਜਗਤ ਕੀ ਸੰਤਨ ਕੀ ਸੁਖ ਰਾਸ। ਕਰਮ ਰੇਖਾ ਮਾਇਆ ਹਰੀ ਤੂੰ ਹੀ ਸਭਨ ਕੀ ਸਾਰ। ਜਬ ਤੁਮਰੀ ਕਿਰਪਾ ਪਈ ਜਾਗਤ ਪਾਗਲ ਲਾਰ। ਸਤ ਸਤ ਅਨਪਉ ਸਦਾ ਕਹਿ ਲਗ ਕਰੋ ਬਖਾਨ। ਸ਼੍ਰੀ ਮਾਇਆ ਜਗਤਾਰਨੀ ਰਾਖੋ ਲਾਜ ਨਿਦਾਨ। ਲక్ష్ਮੀ ਕੋ ਬਪਤਾਰ ਹਾਰ ਮਾਇਆ ਕਰ ਪ੍ਰਕਾਸ਼। ਹਰਨ ਪਰਨ ਸਭ ਜਗਤ ਕੀ ਸੰਤਨ ਕੀ ਸੁਖ ਰਾਸ। ਕਰਮ ਰੇਖ ਮਾਇਆ ਹਰੀ ਤੂੰ ਹੀ ਸਭਨ ਕੀ ਸਾਰ। ਜਬ ਤੁਮਰੀ ਕਿਰਪਾ ਪਈ ਜਾਗਤ ਪਾਗਲ ਲਾਰ। ਸਤ ਸਤ ਅਨਪਉ ਸਦਾ ਕਹਿ ਲਗ ਕਰੋ ਬਖਾਨ। ਸ਼੍ਰੀ ਮਾਇਆ ਜਗਤਾਰਨੀ ਰਾਖੋ ਲਾਜ ਨਿਦਾਨ। ਲక్ష్ਮੀ ਕੋ ਬਪਤਾਰ ਹਾਰ ਮਾਇਆ ਕਰ ਪ੍ਰਕਾਸ਼। ਹਰਨ ਪਰਨ ਸਭ ਜਗਤ ਕੀ ਸੰਤਨ ਕੀ ਸੁਖ ਰਾਸ। ਕਰਮ ਰੇਖਾ ਮਾਇਆ ਹਰੀ ਤੂੰ ਹੀ ਸਭਨ ਕੀ ਸਾਰ। ਜਬ ਤੁਮਰੀ ਕਿਰਪਾ ਪਈ ਜਾਗਤ ਪਾਗਲ ਲਾਰ। ਸਤ ਸਤ ਅਨਪਉ ਸਦਾ ਕਹਿ ਲਗ ਕਰੋ ਬਖਾਨ। ਸ਼੍ਰੀ ਮਾਇਆ ਜਗਤਾਰਨੀ ਰਾਖੋ ਲਾਜ ਨਿਦਾਨ। ਲక్ష్ਮੀ ਕੋ ਬਪਤਾਰ ਹਾਰ ਮਾਇਆ ਕਰ ਪ੍ਰਕਾਸ਼। ਹਰਨ ਪਰਨ ਸਭ ਜਗਤ ਕੀ ਸੰਤਨ ਕੀ ਸੁਖ ਰਾਸ। ਕਰਮ ਰੇਖਾ ਮਾਇਆ ਹਰੀ ਤੂੰ ਹੀ ਸਭਨ ਕੀ ਸਾਰ।
ਜਬ ਤੁਮਰੀ ਕਿਰਪਾ ਭਈ, ਜਾਗਤ ਪਾਗਲ ਲਾਰ। ਸਤ ਸਤ ਅਨਪਉ ਸਦਾ, ਕਹਿ ਲਗ ਕਰੋ ਬਖਾਨ। ਸ੍ਰੀ ਮਾਇਆ ਜਗ ਤਾਰਨੀ, ਰਾਖੋ ਲਾਜ ਨਿਧਾਨ। ਲక్ష్ਮੀ ਕੋ ਬਪਤਾਰੇ ਹਰ, ਮਾਇਆ ਕਰ ਪ੍ਰਕਾਸ਼। ਹਰਨ ਪਰਨ ਸਭ ਜਗਤ ਕੀ, ਸੰਤਨ ਕੀ ਸੁਖ ਰਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਇਸ ਸ਼ਬਦ ਦਾ ਜਾਪ ਕਿਸ ਵੇਲੇ ਵੀ ਕਰ ਸਕਦੇ ਹੋ, ਚਾਹੇ ਸਵੇਰੇ ਕਰ ਲਓ, ਚਾਹੇ ਸ਼ਾਮ ਨੂੰ ਕਰ ਲਓ। ਸਾਧ ਸੰਗਤ ਜੀ, ਤੁਸੀਂ ਇਸ ਨੂੰ ਜ਼ਮੀਨ ਤੇ ਆਸਣ ਲਗਾ ਕੇ ਅੱਗੇ ਵਾਹਿਗੁਰੂ ਜੀ ਦਾ ਸਰੂਪ ਰੱਖ ਕੇ, ਵਾਹਿਗੁਰੂ ਜੀ ਦਾ ਧਿਆਨ ਧਰ ਕੇ ਸਾਧ ਸੰਗਤ ਜੀ ਫਿਰ ਇਸ ਸ਼ਬਦ ਦਾ ਜਾਪ ਕਰਨਾ ਹੈ। ਸਾਧ ਸੰਗਤ ਜੀ, ਇਸ਼ਨਾਨ ਕਰਕੇ ਸੁੱਚੇ ਕੱਪੜੇ ਪਾ ਕੇ ਆਸਣ ਲਾ ਕੇ ਫਿਰ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਹੈ। ਸਾਧ ਸੰਗਤ ਜੀ, ਤੁਹਾਨੂੰ ਇਸ ਸ਼ਬਦ ਦੇ ਜਾਪ ਕਰਨ ਨਾਲ ਨੌਕਰੀ ਦੀ ਪ੍ਰਾਪਤੀ ਹੋ ਜਾਵੇਗੀ। ਸਾਧ ਸੰਗਤ ਜੀ, ਤੁਸੀਂ ਇਸ ਸ਼ਬਦ ਨੂੰ ਗਿਆਰਾਂ ਗਿਆਰਾਂ ਦਿਨ, ਸਾਧ ਸੰਗਤ ਜੀ, ਇੱਕੀ ਦਿਨ ਰੋਜ਼ ਗਿਆਰਾਂ ਵਾਰੀ ਕਰਨਾ ਹੈ। ਸਾਧ ਸੰਗਤ ਜੀ, ਤੇ ਇਸ ਨੂੰ ਧਿਆਨ ਦੇ ਨਾਲ ਸੁਣਨਾ ਅੰਤ ਤੱਕ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਸੰਤ ਬਾਬਾ ਅਜੀਤ ਸਿੰਘ ਜੀ ਦਾ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਬਾਬਾ ਜੀ ਦੀਆਂ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।